ਖਿੱਚ ਲਿਆ ਮੇਰਾ ਵੀਰ ਛੇਤੀ। ਅਗਲੇ ਪਾਸੇ ਹੁਣ ਤੁਹਾਨੂੰ ਆਪਾਂ ਜ਼ਮੀਨਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਢਾਹ ਲੱਗੀ ਹੋਈ ਵੱਡੇ ਪੱਧਰ ਤੇ। ਲਓ, ਇਹ ਯਾਰ ਕਿਤੋਂ ਰੁੜ ਕੇ ਆਇਆ ਹੋਊਗਾ ਕਿ ਵੈਸੇ ਇੱਥੇ ਪਿਆ ਹੋਊਗਾ? ਮੈਨੂੰ ਲੱਗਦਾ ਰੁੜ ਕੇ ਆਇਆ ਯਾਰ, ਉਲਟੀਆਂ ਪਲਟੀਆਂ ਵੱਜੀਆਂ ਨੇ, ਕਿਉਂਕਿ ਇੱਥੇ ਐਵੇਂ ਕਿ ਕਿਵੇਂ ਕਿੱਥੇ ਛੱਡ ਕੇ ਜਾਣਾ ਸੀ। ਵੇਖੋ ਤੇ ਜ਼ੂਮ ਕਰਕੇ ਦਿਖਾ ਮੇਰਾ ਵੀਰ ਥੋੜਾ ਜਿਹਾ। ਇਹ ਵੱਟਾ ਪਾਉਣ ਵਾਲਾ ਮੇਰੇ ਵੀਰੋ ਜਿੰਦਰਾ ਹੈ। ਇਹ ਹੁਣ ਪਤਾ ਨਹੀਂ ਕਿਤੋਂ ਰੁੜ ਕੇ ਆਇਆ ਜਾਂ ਇੱਥੇ ਹੀ ਪਿਆ ਸੀਗਾ। ਰੋਟੀਆਂ ਪਕਾਉਣ ਨੂੰ ਕਿਸੇ ਸਮੇਂ ਰੱਖਿਆ ਸੀਗਾ। ਆਹ ਦੇਖੋ ਤੁਸੀਂ ਕੀ ਹਾਲ ਬਣ ਗਏ ਆ। ਬਹੁਤ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ, ਜ਼ੂਮ ਕਰਕੇ ਦਿਖਾਓ। ਲਓ ਜੀ, ਓਏ ਹੋਏ ਹੋਏ ਹੋਏ, ਇੱਥੇ ਰੋਟੀਆਂ ਕਿਸੇ ਸਮੇਂ ਪੱਕਦੀਆਂ ਰਹੀਆਂ ਹੋਣਗੀਆਂ। ਓਏ ਹੋਏ ਹੋਏ, ਸਾਰਾ ਕੁਝ ਮੋਟਰ ਸਾਰਾ ਕੁਝ ਵਿੱਚ ਹੀ ਰਹਿ ਗਿਆ। ਬਹੁਤ ਮਾੜੇ ਹਾਲਾਤ ਹੋਏ ਪਏ ਨੇ ਇਹਨਾਂ ਇਲਾਕਿਆਂ ਦੇ ਮੇਰੇ ਵੀਰੋ, ਜ਼ਰੂਰ ਇਹਨਾਂ ਇਲਾਕਿਆਂ ਦੀ ਸਾਰ ਲਓ। ਬਹੁਤ ਬੁਰੇ ਹਾਲਾਤ ਨੇ, ਕਿੱਥੋਂ ਜ਼ਮੀਨਾਂ ਬਣਨਗੀਆਂ, ਕਿੱਥੋਂ ਕਿਸਾਨ ਉੱਠਣਗੇ, ਹੜ੍ਹ ਪੀੜਤ ਪਰਿਵਾਰ, ਬਹੁਤ ਬੁਰੇ ਹਾਲ ਆ। ਨੂੰ ਨਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ। ਆਹ ਜਿਹੜੀ ਆ ਪਾੜ ਪੈ ਚੁੱਕਾ, ਢਾਹ ਜਿਹੜੀ ਇੱਥੇ ਜ਼ਮੀਨਾਂ ਜਿਹੜੀਆਂ ਨੇ ਖਤਮ ਹੋ ਚੁੱਕੀਆਂ ਨੇ। ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ, ਅਜੇ ਵੀ ਜਿਹੜੀ ਢਾਹ ਵੱਡੇ ਪੱਧਰ ਤੇ ਲੱਗੀ ਹੋਈ ਹੈ ਇਸ ਜਗ੍ਹਾ ਤੇ। ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਆ ਪੰਜਾਬ ਦੇ ਕਿਸਾਨਾਂ ਦੀ, ਹੜ੍ਹ ਪੀੜਤ ਪਰਿਵਾਰਾਂ ਦੀ, ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ। ਲਾਈਵ ਰਿਪੋਰਟ ਤੁਸੀਂ ਦੇਖ ਰਹੇ ਹੋ, ਵੇਖੋ ਕਿੰਨੀਆਂ ਜਿਹੜੀਆਂ ਵੱਡੀਆਂ ਵੱਡੀਆਂ ਧੜਾਂ ਨੇ ਉਹ ਡਿੱਗ ਰਹੀਆਂ ਨੇ, ਜ਼ਮੀਨਾਂ ਜਿਹੜੀਆਂ ਡਿੱਗ ਰਹੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਆ ਮੁੱਠਿਆਂ ਵਾਲੇ ਤੋਂ ਅਗਲੇ ਪਾਸੇ ਦਰਿਆ ਦੇ ਵਿੱਚ। ਜਿਸ ਜਗ੍ਹਾ ਤੇ ਮੈਂ ਖੜਾ ਵਾਂ ਇਹ ਉੱਚੀਆਂ ਜ਼ਮੀਨਾਂ ਨੇ ਤੇ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਇਹ ਵੀ ਜ਼ਮੀਨਾਂ ਨੇ, ਪਰ ਇਸ ਜਗ੍ਹਾ ਤੇ ਫਿਲਹਾਲ ਜੇ ਅੱਜ ਦੀ ਤਰੀਕ ਗੱਲ ਕਰੀਏ ਤੀਹ ਸਤੰਬਰ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ, ਤਾਂ ਇੱਥੇ ਇੱਕ ਦਰਿਆ ਰੂਪੀ ਜਿਹੜਾ ਦਰਿਆ ਹੀ ਵਗਦਾ ਪਿਆ, ਕਿਉਂਕਿ ਇੱਥੋਂ ਅਸੀਂ ਹੁਣ ਟਰੈਕਟਰ ਤੇ ਪਾਰ ਕਰਕੇ ਆਏ ਆ ਤੇ ਅੰਕਲ ਜੀ ਵੀ ਸਾਰੇ ਆਪਣੇ ਨਾਲ ਅਗਲੇ ਪਾਸੇ ਕੁਝ ਚਲੇ ਗਿਆ। ਬਾਕੀ ਤੁਸੀਂ ਟਰੈਕਟਰ ਆਪਣਾ ਇੱਥੇ ਜਿਹੜਾ ਅਗਲੇ ਪਾਸੇ ਆਪਾਂ ਕਿਲੋ ਡੇਢ ਕਿਲੋਮੀਟਰ ਜਿਹੜਾ ਅਗਲੇ ਪਾਸੇ ਉਹ ਜਾਣਾ ਹੈ, ਤੇ ਟਰੈਕਟਰ ਜਿਹੜਾ ਇਸ ਜਗ੍ਹਾ ਤੇ ਵਿੱਚ ਆ ਕੇ ਲੋਪੀ ਦੇ ਵਿੱਚ ਜਿਹੜਾ ਖੁੱਭ ਚੁੱਕਾ। ਹੁਣ ਆਪਾਂ ਇੱਥੋਂ ਜਿਹੜਾ ਅਗਲੇ ਪਾਸੇ ਕਿਲੋ ਡੇਢ ਕਿਲੋਮੀਟਰ ਜਿਹੜਾ ਤੁਰ ਕੇ ਜਾਵਾਂਗੇ। ਆਹ ਰਾਹ ਸੀਗਾ ਤੇ ਚਲੋ ਪਾਣੀ ਦੇ ਵਿੱਚੋਂ ਆਪਾਂ ਲੰਘ ਕੇ ਆ ਗਏ ਆ। ਬਾਕੀ ਆ ਕੁਛ ਜਗ੍ਹਾ ਤੇ ਜਿਹੜੀ ਮਿੱਟੀ ਇੱਥੇ ਦਰਿਆ ਵਿੱਚ ਮਿੱਟੀ ਸੁੱਟ ਗਿਆ ਜ਼ਮੀਨਾਂ ਤੇ, ਕਈਆਂ ਜਗ੍ਹਾ ਤੇ ਜਿਹੜੇ ਖੱਗੇ ਉਹ ਪਾ ਗਿਆ। ਅੰਕਲ ਜੀ ਮੌਜੂਦ ਆ, ਆਪਾਂ ਨਾਲ ਕਰਦੇ ਹਾਂ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਵਜ਼ੀਰ ਸਿੰਘ ਜੀ।
ਸਰਦਾਰ ਵਜ਼ੀਰ ਸਿੰਘ।
ਹਾਂਜੀ।
ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਆਪਾਂ ਖੜੇ ਆ ਇਸ ਸਮੇਂ ਜੀ?
ਇਸ ਟਾਈਮ ਆਪਾਂ ਬਾਲੇ ਮਾਝੇ 'ਚ ਖਲੋਤੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀਆਂ ਜ਼ਮੀਨਾਂ 'ਚ ਪਿੱਛੇ ਦਰਿਆ ਵਗਦਾ ਪਿਆ, ਇਹ ਜ਼ਮੀਨਾਂ ਨੇ ਕਿ ਦਰਿਆ ਸੀ ਇੱਥੇ ਪਹਿਲਾਂ?
ਨਹੀਂ ਜੀ, ਜ਼ਮੀਨਾਂ ਬਹੁਤ ਵਧੀਆ, ਝੋਨਾ ਬਹੁਤ ਵਧੀਆ ਸੀ।
ਠੀਕ ਹੈ ਜੀ।
ਇਹ ਤਾਂ ਉਧਰੋਂ ਬੰਨ ਰੁੜਨ ਨਾਲ ਜਾਂ ਕਿਨਾਰਾ ਰੁੜਨ ਨਾਲ ਪਾਣੀ ਜ਼ਿਆਦਾ ਹੋਣ ਕਰਕੇ ਇੱਧਰ ਦੀ ਪਾਣੀ ਵਗਿਆ।
ਠੀਕ ਹੈ, ਠੀਕ ਹੈ, ਇਹ ਹੁਣ ਇੱਕ ਵਾਰੀ ਬੰਦ ਹੋ ਜਾਊਗਾ ਪਾਣੀ ਵੈਸੇ ਪਿੱਛੋਂ ਉੱਥੋਂ ਬੰਦ ਹੋ ਜਾਊਗਾ?
ਹਾਂਜੀ, ਦਰਿਆ ਦਾ ਪਾਣੀ ਡਾਊਨ ਹੋਊਗਾ ਤਾਂ ਫਿਰ ਇਹ ਬੰਦ ਹੋ ਜਾਊਗਾ।
ਬੰਦ ਹੋ ਜਾਊਗਾ ਹਨਾ?
ਹਾਂਜੀ।
ਮਤਲਬ ਕਿ ਇੱਥੇ ਕਾਫੀ ਕਰਨੀ ਪਊਗੀ ਮਿਹਨਤ ਹਨਾ ਥੋੜੀ ਜਿਹੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ ਕਣਕਾਂ ਕੁਣਕਾਂ ਦਾ ਇਹਨਾਂ ਜ਼ਮੀਨਾਂ 'ਚ ਹੈਗਾ ਸਿਸਟਮ ਕੋਈ ਹੋਣ ਦਾ ਅਜੇ ਕਿ ਨਹੀਂ? ਕਿਉਂਕਿ ਲੋਪੀ ਬੜੀ ਦੇਖੀ ਜਾਂਦੇ, ਵਗ ਵਗਣੀ ਬੜੀਆਂ ਔਖੀਆਂ।
ਹਾਂਜੀ, ਬਹੁਤ ਜ਼ਮੀਨਾਂ ਔਖੀਆਂ ਵਗਣਗੀਆਂ ਜੀ, ਬਹੁਤ ਹੀ ਔਖੀਆਂ।
ਹੂੰ
ਕਿਤੇ ਰੇਤਾ ਪੈ ਗਈ ਆ, ਉੱਚੀਆਂ ਨੀਵੇਂ ਹੋ ਗਈਆਂ, ਕਿਤੇ ਪਾਣੀ ਖੜਾ ਹੈ, ਬਹੁਤ ਮਾਹੌਲ ਮਾੜਾ ਹੋ ਗਿਆ ਜੀ।
ਹੂੰ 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 ਸਾਰਾ ਇਲਾਕਾ ਹਰੀਕਿਆਂ ਦੇ ਪਰਲੇ ਪਾਸੇ ਵੀ ਤੇ ਉਰਲੇ ਪਾਸੇ ਵੀ, ਫਿਰੋਜ਼ਪੁਰ ਤੱਕ, ਫਾਜ਼ਿਲਕਿਆਂ ਤੱਕ ਸਾਰਾ ਇਲਾਕਾ ਹੀ ਖਰਾਬ ਹੋ ਗਿਆ।
ਹਾਂਜੀ ਹਾਂਜੀ, ਖਰਾਬ ਹੋ ਗਿਆ ਜੀ।
ਠੀਕ।
ਤੇਈ 'ਚ ਵੀ ਇਸੇ ਤਰ੍ਹਾਂ ਹੀ ਹੋਇਆ ਸੀ।
ਹੂੰ ਉੱਠਿਆਂ ਵਾਲਾ ਤੁਹਾਡਾ ਪਿੰਡ, ਜਿਵੇਂ ਸੁਲਤਾਨ ਵਾਲਾ, ਇਹ ਸਾਰੇ ਪਿੰਡ ਹੈਗੇ ਪਿੰਡ ਪਰਲੇ ਪਾਸੇ ਆ, ਪਰ ਜ਼ਮੀਨਾਂ ਸਾਰੇ ਪਰਿਵਾਰਾਂ ਦੀ ਇੱਧਰ ਨੇ।
ਹਾਂਜੀ, ਇੱਧਰ ਆ ਜੀ,
ਗੱਲ ਕੀ ਬਣਦੀ ਕਿ ਅਗਲਾ ਜਿਹੜਾ ਕੋਈ ਚਾਰਾ ਲੈ ਕੇ ਅਗਲਾ ਸ਼ਾਇਦ ਸੁੱਕੇ ਥਾਂ ਤੇ ਬੈਠੇ, ਇਹਨਾਂ ਨੂੰ ਲੋੜ ਆ।
ਸੁੱਕੇ ਥਾਂ ਬੈਠੇ, ਇਹਨਾਂ ਨੂੰ ਕੋਈ ਲੋੜ ਨਹੀਂ।
ਹੂੰ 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 ਹੂੰ
ਸਾਡਾ ਚਾਰਾ ਵੀ ਇੱਧਰ ਹੈ, ਸਾਡੀ ਫਸਲ ਵੀ ਇੱਧਰ ਹੈ, ਤੇ ਇਸ ਕਰਕੇ ਸਾਨੂੰ ਇਹ ਜ਼ਿਆਦਾ ਮਾਰ ਜਿਹੜੀ ਸਰਕਾਰਾਂ ਵੱਲੋਂ ਜਾਂ ਸੰਸਥਾ ਵੱਲੋਂ ਵੀ ਇਹ ਪੂਰੀ ਮਾਰ ਪੈ ਰਹੀ ਹੈ।
ਠੀਕ ਹੈ, ਮਤਲਬ ਕਿ ਜਿਹੜੀ ਸਹੀ ਜਗ੍ਹਾ ਪਹੁੰਚਦਾ ਨਹੀਂ ਪਿਆ ਸਮਾਨ ਨਾ।
ਹਾਂਜੀ, ਕੋਈ ਚਾਰਾ ਕਿਸੇ ਨੇ ਦਿੱਤਾ, ਕੋਈ ਪੱਠਾ ਨਹੀਂ ਕੋਈ। ਹਾਂਜੀ।
ਠੀਕ ਹੈ ਜੀ, ਚਲੋ ਹੁਣ ਅਸੀਂ ਅੱਗੇ ਚੱਲਦੇ ਹਾਂ, ਅਗਲੇ ਮਾਹੌਲ ਸਾਰਾ ਦੇਖ ਕੇ ਉਹਨੇ ਕੀ ਮਾਹੌਲ। ਚਲੋ ਤੇ ਵੀਰ ਨੂੰ ਕਹਿਣਾ ਕਿ ਆਓ ਆਪਾਂ ਹੁਣ ਚੱਲੀਏ ਅਗਲੇ ਪਾਸੇ, ਲਗਭਗ ਦਰਿਆ ਦੇ ਕੰਢੇ ਤੁਹਾਨੂੰ ਲੈ ਚੱਲਦੇ। ਜ਼ਮੀਨਾਂ ਨੂੰ ਢਾਹ ਜਿਹੜੀ ਉਹ ਵੱਡੇ ਪੱਧਰ ਤੇ ਲੱਗੀ ਹੋਈ ਆ। ਖਿੱਚ ਲਿਆ, ਖਿੱਚ ਲਿਆ ਮੇਰਾ ਵੀਰ ਛੇਤੀ। ਅਗਲੇ ਪਾਸੇ ਹੁਣ ਤੁਹਾਨੂੰ ਆਪਾਂ ਜ਼ਮੀਨਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਢਾਹ ਲੱਗੀ ਹੋਈ ਵੱਡੇ ਪੱਧਰ ਤੇ। ਲਿਆ ਲਿਆ ਮੇਰਾ ਵੀਰ, ਖਿੱਚ ਲਿਆ ਛੇਤੀ, ਤੁਹਾਨੂੰ ਆਪਾਂ ਦਿਖਾਉਣੇ। ਵੇਖੋ ਸੰਦ ਜਿਹੜੇ ਨੇ ਉਹ ਵਿੱਚ ਹੀ ਦਰਿਆ ਦੇ ਰਹੇ ਨੇ। ਇਹ ਪਤਾ ਨਹੀਂ ਹੁਣ ਕਦੋਂ ਰੁੜ ਕੇ ਆਇਆ ਜਾਂ ਪਹਿਲਾਂ ਹੀ ਇੱਥੇ ਪਿਆ ਸੀਗਾ। ਆ ਸਾਰੀਆਂ ਮੈਂ ਵੀਰ ਨੂੰ ਕਹਿੰਦਾ ਸਾਰੇ ਪਾਸੇ ਗੇੜਾ ਮਰਵਾਈ ਆ ਕਰੀ। ਬੜੇ ਬੁਰੇ ਹਾਲਾਤ ਨੇ ਯਾਰ, ਕਿੱਥੋਂ ਵਿਚਾਰੇ ਇੰਨਾ ਉੱਠ ਪੈਣਗੇ। ਬਹੁਤ ਮਾੜੇ ਹਾਲਾਤ ਹੋ ਗਏ ਹੜ੍ਹ ਪੀੜਤ ਪਰਿਵਾਰਾਂ ਦੇ। ਆ ਜਿੰਦਰਾ ਵੇਖੋ ਤੁਸੀਂ, ਓਏ ਹੋਏ ਹੋਏ। ਲਓ ਇਹ ਯਾਰ ਕਦੋਂ ਰੁੜ ਕੇ ਆਇਆ ਹੋਊਗਾ ਕਿ ਵੈਸੇ ਇੱਥੇ ਪਿਆ ਹੋਊਗਾ? ਮੈਨੂੰ ਲੱਗਦਾ ਰੁੜ ਕੇ ਆਇਆ ਯਾਰ, ਉਲਟੀਆਂ ਪਲਟੀਆਂ ਵੱਜੀਆਂ ਨੇ, ਕਿਉਂਕਿ ਇੱਥੇ ਐਵੇਂ ਕਿ ਕਿਵੇਂ ਕਿੱਥੇ ਛੱਡ ਕੇ ਜਾਣਾ ਸੀ। ਵੇਖੋ ਤੇ ਜ਼ੂਮ ਕਰਕੇ ਦਿਖਾ ਮੇਰਾ ਵੀ ਥੋੜਾ ਜਿਹਾ। ਇਹ ਵੱਟਾ ਪਾਉਣ ਵਾਲਾ ਮੇਰੇ ਵੀਰੋ ਜਿੰਦਰਾ, ਇਹ ਹੁਣ ਪਤਾ ਨਹੀਂ ਕਦੋਂ ਰੁੜ ਕੇ ਆਇਆ ਜਾਂ ਇੱਥੇ ਹੀ ਪਿਆ ਸੀਗਾ। ਸੋ ਆਪਾਂ ਤੁਹਾਨੂੰ ਹੁਣ ਲਗਾਤਾਰ ਜਿਹੜੀਆਂ ਅਗਲੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਦਰਿਆ ਦੇ ਬਿਲਕੁਲ ਕੰਢੇ। ਥੋੜਾ ਜਿਹਾ ਨਾ ਮੈਂ ਜਿਸ ਸਮੇਂ ਮੇਰੇ ਹਿਸਾਬ ਨਾਲ ਥੋੜਾ ਜਿਹਾ ਇੱਥੇ ਇਲਾਕਾ ਉੱਚਾ ਨੀਵਾਂ ਇਲਾਕਾ ਸਾਰਾ ਪਰਲੇ ਪਾਸੇ ਆ, ਇਹ ਹੈ ਤਾਂ ਬਿਲਕੁਲ ਦਰਿਆ ਦੇ ਕੰਢੇ ਤੇ ਆ, ਪਰ ਕੁਝ ਜ਼ਮੀਨਾਂ ਥੋੜੀਆਂ ਜਿਹੜੀਆਂ ਉੱਚੀਆਂ ਹੁੰਦੀਆਂ ਨੇ, ਜਿਸ ਕਰਕੇ ਇੱਥੋਂ ਪਾਣੀ ਬੜੀ ਵਹਾਅ ਨਾਲ ਚੱਲਿਆ, ਖੱਡਾ ਪਾਉਂਦਾ ਗਿਆ ਬਹੁਤ ਡੂੰਘੀਆਂ ਥਾਵਾਂ ਤੇ। ਆ ਤੁਸੀਂ ਪਈ ਤੋਂ ਹਿਸਾਬ ਲਾ ਲਓਗੇ ਰਾਹ ਦੇ ਉੱਪਰੋਂ ਕਿ ਕਿੰਨਾ ਜਿਹੜਾ ਇੱਥੇ ਕੀ ਹਿਸਾਬ ਕਿਤਾਬ ਆ। ਸੋ ਵੀਡੀਓ ਮੇਰੇ ਵੀਰੋ ਜ਼ਰੂਰ ਚੱਲਦੀ ਚੱਲਦੀ ਸ਼ੇਅਰ ਕਰੀ ਚਲੋ। ਇਹਨਾਂ ਪਰਿਵਾਰਾਂ ਦੀ ਜਿਹੜੀ ਤੁਸੀਂ ਬਾਂਹ ਜ਼ਰੂਰ ਫੜੋ ਆ ਕੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕੇ ਨੇ। ਗਰਾਊਂਡ ਲੈਵਲ ਤੇ ਜਿਹੜੀ ਆਪਾਂ ਨੂੰ ਮਦਦ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਆ ਸਾਹਮਣੇ ਤੁਸੀਂ ਮੋਟਰਾਂ ਦੇਖ ਰਹੇ ਹੋ, ਮੋਟਰਾਂ ਦੇ ਉੱਪਰੋਂ ਦੀ ਪਾਣੀ ਲੰਘ ਗਿਆ, ਕੋਠੀਆਂ ਦੇ ਉੱਪਰੋਂ ਦੀ, ਟਰਾਂਸਫਾਰਮਾਂ ਦੇ ਉੱਪਰੋਂ ਦੀ। ਅਗਲੇ ਪਾਸੇ ਜਿੱਥੇ ਆਪਾਂ ਜਾ ਰਹੇ ਹਾਂ ਉੱਥੇ ਤਾਂ ਇੰਨਾ ਕੁ ਤੇਜ਼ ਪਾਣੀ ਵਗਿਆ ਕਿ ਕੋਠੀਆਂ ਵੀ ਰੁੜ ਗਈਆਂ, ਟਰਾਂਸਫਾਰਮ ਵੀ ਰੁੜ ਗਏ, ਜਿਹੜੇ ਬੋਰ ਉਹ ਵੀ ਰੁੜ ਗਏ ਆ।
ਇੱਥੇ ਕਿਸੇ ਦਿਨ ਅੱਠ ਅੱਠ ਦਸ ਦਸ ਫੁੱਟ ਪਾਣੀ ਵਗਿਆ ਹੋਵੇਗਾ, ਜਿੱਥੇ ਆਪਾਂ ਇਸ ਸਮੇਂ ਚੱਲ ਰਹੇ ਹਾਂ। ਬਿਲਕੁਲ ਤੁਹਾਨੂੰ ਆਪਾਂ ਦਰਿਆ ਦੇ ਕੰਢੇ ਤੇ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਨੂੰ ਕਹਿੰਦਾ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ, ਆਪਾਂ ਉੱਥੇ ਜਾਣਾ ਸਾਹਮਣੇ, ਤਾਂ ਜੋ ਪਤਾ ਲੱਗ ਸਕੇ ਕਿ ਕਿਹੜੀ ਲੋਕੇਸ਼ਨ ਤੇ ਆਪਾਂ ਜਾ ਰਹੇ ਹਾਂ। ਉਹ ਸਾਹਮਣੇ ਆਪਾਂ ਛਪੈਦਿਆਂ ਤੋਂ ਪਾਰ ਜਿੱਥੇ ਅੰਕਲ ਜੀ ਹਰੀ ਫਿਰਦੇ, ਉੱਥੇ ਆਪਾਂ ਜਾਣਾ। ਆਓ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਜੀ। ਉਹ ਮੇਰੇ ਵੀਰੋ, ਤੁਹਾਨੂੰ ਆਪਾਂ ਲਗਾਤਾਰ ਜਿਹੜੀਆਂ ਲਾਈਵ ਰਿਪੋਰਟਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵੇਖੋ ਤੁਸੀਂ, ਲੈ ਇੱਥੇ ਕਿਸੇ ਸਮੇਂ ਪਰਿਵਾਰ ਵਸਿਆ ਹੋਊਗਾ ਕੋਈ, ਉਹਨਾਂ ਵਿਚਾਰਿਆਂ ਨੇ ਆਪਦਾ ਬਣਾਇਆ ਹੋਊਗਾ ਕੁੱਲੀ ਰਹਿਣ ਬਸੇਰਾ। ਵੀਰ ਨੂੰ ਕਹਿੰਦਾ ਥੋੜਾ ਜ਼ੂਮ ਕਰਕੇ ਦਿਖਾਓ ਕੀ ਹਾਲਾਤ ਬਣ ਚੁੱਕੇ ਨੇ। ਜ਼ਮੀਨਾਂ ਤੇ ਲੱਭਦੀਆਂ ਨਹੀਂ ਨਾ ਪਈਆਂ। ਆ ਸਾਹਮਣੇ ਦਰਿਆ, ਮੈਂ ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਇਆ, ਦਰਿਆ ਨਹੀਂ ਅਸਲ ਦੇ ਵਿੱਚ ਇੱਥੇ ਜ਼ਮੀਨਾਂ ਸੀਗੀਆਂ। ਇਹ ਜ਼ਮੀਨਾਂ ਨੂੰ ਢਾਹ ਲਾ ਕੇ ਜਿਹੜਾ ਦਰਿਆ ਵਾ ਉਹ ਇਸ ਪਾਸੇ ਆ ਚੁੱਕਾ। ਆ ਦੇਖੋ ਸਾਰਾ ਤੁਸੀਂ, ਉਹ ਪਰਲਾ ਛੋਟਾ ਤੁਸੀਂ ਦੇਖ ਰਹੇ ਉੱਥੇ ਦਰਿਆ ਸੀਗਾ, ਇਸ ਪਾਸੇ ਲਗਭਗ ਵੱਡੇ ਪੱਧਰ ਤੇ ਜਿਹੜਾ ਦਰਿਆ ਉਹ ਆ ਚੁੱਕਾ। ਸੋ ਮੈਂ ਤੁਹਾਨੂੰ ਹਾਲਾਤ ਦਿਖਾਉਣਾ, ਵੇਖੋ ਤੁਸੀਂ ਪਰਿਵਾਰਾਂ ਦੇ ਹਾਲਾਤ। ਲੋ ਓਏ ਹੋਏ ਹੋਏ ਹੋਏ, ਰੋਟੀਆਂ ਪਕਾਉਣ ਨੂੰ ਕਿਸੇ ਸਮੇਂ ਰੱਖਿਆ ਸੀਗਾ, ਆਹ ਦੇਖੋ ਤੁਸੀਂ ਕੀ ਹਾਲ ਬਣ ਗਏ ਆ। ਬਹੁਤ ਬੁਰੇ ਹਾਲਾਤ ਨੇ। ਅੰਦਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ, ਅੰਦਰ ਵੀ ਮੇਰੇ ਹਿਸਾਬ ਨਾਲ ਕੋਈ ਸਮਾਨ ਪਿਆ ਹੈ। ਮੈਂ ਵੀਰ ਨੂੰ ਕਹਿੰਦਾ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ, ਜ਼ੂਮ ਕਰਕੇ ਦਿਖਾਓ। ਲੋ ਜੀ, ਓਏ ਹੋਏ ਹੋਏ ਹੋਏ, ਇੱਥੇ ਰੋਟੀਆਂ ਕਿਸੇ ਸਮੇਂ ਪੱਕਦੀਆਂ ਰਹੀਆਂ ਹੋਣਗੀਆਂ। ਓਏ ਹੋਏ ਹੋਏ, ਇੱਧਰ ਦੂਸਰੇ ਪਾਸੇ ਦਿਖਾਓ। ਆਹ ਪਰਿਵਾਰ ਦੇ ਕੱਪੜੇ ਵੀ ਵਿੱਚ ਹੀ ਰਹਿ ਗਏ ਵੀਰੇ। ਓਏ ਹੋਏ ਹੋਏ, ਸਾਰਾ ਕੁਝ ਮੋਟਰ ਸਾਰਾ ਕੁਝ ਵਿੱਚ ਹੀ ਰਹਿ ਗਿਆ। ਬਹੁਤ ਮਾੜੇ ਹਾਲਾਤ ਹੋਏ ਪਏ ਨੇ ਇਹਨਾਂ ਇਲਾਕਿਆਂ ਦੇ ਮੇਰੇ ਵੀਰੋ, ਜ਼ਰੂਰ ਇਹਨਾਂ ਇਲਾਕਿਆਂ ਦੀ ਸਾਰ ਲਓ। ਆਪਾਂ ਤੁਹਾਨੂੰ ਜਿਹੜਾ ਦਰਿਆ ਦੇ ਕੰਢੇ ਤੇ ਲੈ ਚੱਲਦੇ ਆਂ। ਆਜੋ ਆਜੋ ਮੇਰਾ ਵੀਰ, ਲਿਓ ਲਿਓ ਮਗਰ ਚੱਲਣ ਦੇ ਚੱਲਣ ਦਿਓ, ਇੱਕ ਪਾਸੇ ਰਾਹ ਤੇ ਚੱਲੀਏ ਨਾ। ਆਓ ਮੇਰੇ ਵੀਰੋ, ਆਪਾਂ ਤੁਹਾਨੂੰ ਸਤਲੁਜ ਦਰਿਆ ਦੇ ਕੰਢੇ ਤੇ ਲੈ ਚੱਲਦੇ ਆਂ। ਇੱਕ ਪਾਸੇ ਪਾਕਿਸਤਾਨ ਤੇ ਦੂਸਰੇ ਪਾਸੇ ਇੰਡੀਆ। ਬਹੁਤ ਬੁਰੇ ਹਾਲਾਤ ਨੇ, ਵੱਡੇ ਪੱਧਰ ਤੇ ਜਿਹੜੀਆਂ ਢਾਵਾਂ ਲੱਗੀਆਂ, ਜ਼ਮੀਨਾਂ ਖਤਮ ਹੋ ਚੁੱਕੀਆਂ ਨੇ। ਲਗਾਤਾਰ ਜਿਹੜਾ ਦਰਿਆ ਹੈ ਉਹ ਇਸ ਪਾਸੇ ਨੂੰ ਜਿਹੜਾ ਵੱਧਦਾ ਆ ਰਿਹਾ। ਤੁਹਾਨੂੰ ਆਪਾਂ ਲਾਈਵ ਰਿਪੋਰਟਾਂ ਦਿਖਾਉਣ ਦੀ ਕੋਸ਼ਿਸ਼ ਕਰਨੀ ਅੱਜ। ਵੀਡੀਓ ਜ਼ਰੂਰ ਸ਼ੇਅਰ ਕਰੀ ਚੱਲੋ ਮੇਰੇ ਵੀਰੋ ਚੱਲਦੀ ਚੱਲਦੀ। Sukhlattia YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਤੁਹਾਨੂੰ ਲਾਈਵ ਰਿਪੋਰਟਾਂ ਦੇਣ ਦੀ ਲਗਾਤਾਰ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਬੁਰੇ ਹਾਲਾਤ ਨੇ, ਕਿੱਥੋਂ ਜ਼ਮੀਨਾਂ ਬਣਨਗੀਆਂ, ਕਿੱਥੋਂ ਕਿਸਾਨ ਉੱਠਣਗੇ, ਹੜ੍ਹ ਪੀੜਤ ਪਰਿਵਾਰ, ਬਹੁਤ ਬੁਰੇ ਹਾਲ ਆ। ਹੋਏ ਹੋਏ ਹੋਏ, ਮਣਾ ਵੇਖੋ ਡਿੱਗਣ ਦੀ ਕਗਾਰ ਤੇ ਨੇ, ਥੋੜਾ ਪਿੱਛੇ ਖੜਦੇ ਆ। ਲੋ ਜੀ, ਆਹ ਦੇਖੋ, ਇਹ ਅਸਲ ਦੇ ਵਿੱਚ ਸਾਰੀਆਂ ਜ਼ਮੀਨਾਂ ਨੇ। ਇਸ ਜਗ੍ਹਾ ਤੇ ਦਰਿਆ ਇਸ ਸਮੇਂ ਵਹਿ ਰਿਹਾ, ਬਹੁਤ ਜ਼ਿਆਦਾ ਨੁਕਸਾਨ ਇਸ ਜਗ੍ਹਾ ਤੇ ਹੋ ਰਿਹਾ। ਜ਼ਮੀਨਾਂ ਨੂੰ ਵੱਡੇ ਪੱਧਰ ਤੇ ਜਿਹੜੀ ਢਾਹ ਉਹ ਲੱਗ ਚੁੱਕੀ ਆ। ਚਲੋ ਆਓ ਅੱਗੇ ਚੱਲਦੇ ਆ ਜੀ।
ਸੋ ਆਪਾਂ ਦਰਿਆ ਦੇ ਬਿਲਕੁਲ ਕੰਢੇ ਤੇ ਤੁਹਾਨੂੰ ਅਗਲੇ ਪਾਸੇ ਜੇ ਕੋਈ ਆਪਣ ਵੀਰ ਟੱਕਰ ਪਿਆ ਤੇ ਆਪਾਂ ਉਹਨਾਂ ਤੁਹਾਡੀ ਜਿਹੜੀ ਗੱਲਬਾਤ ਕਰਵਾਉਣ ਦੀ ਉਹ ਕੋਸ਼ਿਸ਼ ਕਰਦੇ ਆਂ। ਮੈਂ ਵੀਰ ਨੂੰ ਕਹਿੰਦਾ ਦਿਖਾਓ ਨੀਚੇ ਕਿੰਨੀਆਂ ਜਿਹੜੀਆਂ ਮਣਾਂ ਉਹ ਡਿੱਗਣ ਦੀ ਕਗਾਰ ਤੇ ਚੱਲ ਰਹੀਆਂ ਨੇ। ਬਹੁਤ ਬੁਰੇ ਹਾਲਾਤ ਨੇ ਜ਼ਮੀਨਾਂ ਦੇ। ਇਸ ਜਗ੍ਹਾ ਤੇ ਜ਼ਮੀਨਾਂ ਸੀਗੀਆਂ ਜਿਨ੍ਹਾਂ ਨੂੰ ਢਾਹ ਲੱਗ ਚੁੱਕੀ ਆ। ਮੈਂ ਵੀਰ ਨੂੰ ਕਹਿੰਦਾ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ। ਦਰਿਆ ਸਾਹਮਣੇ ਜਿਹੜੇ ਦਰਖਤ ਤੁਹਾਨੂੰ ਦਿਖਦੇ ਪਏ ਨੇ, ਉਸ ਪਾਸੇ ਜਿਹੜਾ ਦਰਿਆ ਵਗਦਾ ਸੀਗਾ, ਲਗਭਗ ਜਿਹੜਾ ਆ ਜਿਸ ਜਗ੍ਹਾ ਤੇ ਦਰਿਆ ਵਗ ਰਿਹਾ ਇੱਥੇ ਜ਼ਮੀਨਾਂ ਸੀਗੀਆਂ। ਜ਼ਮੀਨਾਂ ਸਤਲੁਜ ਦਰਿਆ ਨੇ ਇਸ ਸਮੇਂ ਜਿਹੜਾ ਖਤਮ ਕਰਕੇ ਆਪਣੇ ਵਿੱਚ ਸਮਾ ਲਈਆਂ ਨੇ ਤੇ ਆਪਣਾ ਜਿਹੜਾ ਵਾਹਣ ਬਣਾ ਲਿਆ। ਆਹ ਦੇਖੋ ਤੁਸੀਂ ਬੂਟੀ ਕਿੰਨੀ ਜ਼ਿਆਦਾ ਜਿਹੜੀ ਬੂਟੀ ਆ ਖੇਤਾਂ ਦੇ ਵਿੱਚ ਪੈ ਚੁੱਕੀ ਆ। ਸੋ ਆਪਾਂ ਸਾਹਮਣੇ ਵੀਰ ਜੀ ਹਰੀ ਮੌਜੂਦ ਆ, ਕੋਸ਼ਿਸ਼ ਕਰਦੇ ਆ ਕਿ ਆਪਾਂ ਉਹਨਾਂ ਤੱਕ ਤੁਹਾਡੀ ਜਿਹੜੀ ਗੱਲਬਾਤ ਕਰਵਾਉਣੇ ਆ। ਵੀਰ ਪੈਲੀਆਂ ਪੁਲੀਆਂ ਵੇਖਣ ਆਏ ਹੋਣੇ ਸ਼ਾਇਦ। ਵਿੱਚ ਦੀ ਹੋ ਚਲੀਏ, ਆਜੋ ਵਿੱਚ ਦੀ ਹੋ ਚੱਲੇ, ਆਜੋ ਫਿਰ ਲਈ ਚਲੋ, ਖਿੱਚੀ ਜਾਓ। ਡੂੰਘਾ ਬਹੁਤ ਥਾਂ ਇੱਥੇ। ਵੇਖੋ ਤੁਸੀਂ ਝੋਨੇ ਦਾ ਕੀ ਹਾਲ ਬਣ ਚੁੱਕਾ। ਨੀਚੇ ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ, ਬਹੁਤ ਬੁਰੇ ਹਾਲਾਤ ਨੇ। ਵੀਡੀਓ ਜ਼ਰੂਰ ਸ਼ੇਅਰ ਕਰੀ ਚੱਲੋ ਮੇਰੇ ਵੀਰੋ। ਆ ਲਾਈਵ ਰਿਪੋਰਟਾਂ ਮੇਰੇ ਵੀਰੋ ਦੇਖ ਰਹੇ, ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ। ਆ ਜਿਹੜੀ ਆ ਪਾੜ ਪੈ ਚੁੱਕਾ, ਢਾਹ ਜਿਹੜੀ ਇੱਥੇ ਜ਼ਮੀਨਾਂ ਜਿਹੜੀਆਂ ਨੇ ਖਤਮ ਹੋ ਚੁੱਕੀਆਂ ਨੇ। ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ। ਅਜੇ ਵੀ ਜਿਹੜੀ ਢਾਹ ਵੱਡੇ ਪੱਧਰ ਤੇ ਲੱਗੀ ਹੋਈ ਹੈ ਇਸ ਜਗ੍ਹਾ ਤੇ। ਅਗਲੇ ਪਾਸੇ ਵੀਰੇ ਦਿਖਾਓ, ਇਸ ਪਾਸੇ ਵੀਰੇ ਜ਼ਮੀਨਾਂ ਹੀ ਸਾਰੀਆਂ।
ਜ਼ਮੀਨਾਂ ਜ਼ਮੀਨ।
ਬੱਲੇ ਬੱਲੇ, ਬੜਾ ਨੁਕਸਾਨ ਹੋ ਗਿਆ ਯਾਰ। ਲਈਓ ਗਾਂਹ ਨੂੰ, ਥੋੜਾ ਸਾਈਡ ਤੇ ਰਹਿ ਗਿਆ ਆਪਾਂ ਨਾ। ਆਹ ਦੇਖ ਤੂੰ, ਆ ਵੀ ਦਿਖਾਵੇ ਕਿੰਨੀ। ਇਹ ਅਸਲ ਦੇ ਵਿੱਚ ਨਾ ਜਿਹੜਾ ਦਰਿਆ ਹੈ ਉਹ ਪਰਲੇ ਪਾਸੇ ਸੀਗਾ, ਜਿੱਥੇ ਤੁਸੀਂ ਉਹ ਦਰਖਤ ਦੇਖਦੇ ਪਏ ਹੋ। ਸਾਰਾ ਜਿਹੜਾ ਦਰਿਆ ਦਾ ਵਹਾਅ ਨੇ ਉਹ ਇਸ ਪਾਸੇ ਹੋ ਚੁੱਕਾ। ਆਹ ਜਿਹੜੀਆਂ ਸਾਰੀਆਂ ਖੱਡਾਂ ਡਿੱਗ ਰਹੀਆਂ ਨੇ, ਜ਼ਮੀਨ ਜਿਹੜੀ ਬੁਰੀ ਤਰ੍ਹਾਂ ਡਿੱਗ ਰਹੀ ਆ। ਸੋ ਅੰਕਲ ਜੀ ਹਰੀ ਮੌਜੂਦ ਆ, ਜ਼ਮੀਨਾਂ ਨੂੰ ਵੱਡੇ ਪੱਧਰ ਤੇ ਢਾਹ ਲੱਗੀ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਆ। ਵੀਡੀਓ ਜ਼ਰੂਰ ਸ਼ੇਅਰ ਕਰੀ ਚਲੋ। ਬੜੀ ਵੱਡੀ ਜਿਹੜੀ ਅੱਜ ਵੀਡੀਓ ਤੁਹਾਡੇ ਸਾਹਮਣੇ ਆਪਾਂ ਲਾਈਵ ਰਿਪੋਰਟ ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਆ ਪੰਜਾਬ ਦੇ ਕਿਸਾਨਾਂ ਦੀ, ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ। ਵੀਡੀਓ ਸ਼ੇਅਰ ਕਰੀ ਚਲੋ। ਜ਼ਮੀਨਾਂ ਲਗਭਗ ਜਿਹੜੀਆਂ ਖਤਮ ਹੋ ਚੁੱਕੀਆਂ ਨੇ। ਸੋ ਲਗਾਤਾਰ ਤੁਹਾਨੂੰ ਆਪਾਂ ਲਾਈਵ ਰਿਪੋਰਟ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਹਮਣੇ ਅੰਕਲ ਜੀ ਹਰੀ ਮੌਜੂਦ ਆ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਾਇਦ ਉਹ ਆਪਣੀਆਂ ਜ਼ਮੀਨਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਜ਼ਮੀਨਾਂ ਲੱਭਣ ਦੀ ਕੋਸ਼ਿਸ਼ ਹੋ ਰਹੀ ਆ, ਪਰ ਜ਼ਮੀਨਾਂ ਦੇ ਵਿੱਚ ਦਰਿਆ ਜਿਹੜਾ ਉਹ ਵਗਣਾ ਸ਼ੁਰੂ ਹੋ ਚੁੱਕਾ ਹੈ। ਲਾਈਵ ਰਿਪੋਰਟਾਂ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਧੜਾਂ ਨੇ, ਉਹ ਜ਼ਮੀਨਾਂ ਜਿਹੜੀਆਂ ਨੇ ਵਿੱਚ ਡਿੱਗ ਰਹੀਆਂ ਨੇ ਦਰਿਆ ਦੇ ਵਿੱਚ। ਪਾਣੀ ਦਾ ਵਹਾਅ ਦਿਖਾਓ, ਪਾਣੀ ਦਾ ਵਹਾਅ ਵੀ ਇਸ ਜਗ੍ਹਾ ਤੇ ਬਹੁਤ ਵੱਡੇ ਪੱਧਰ ਜਿਹੜਾ ਤੇਜ਼ ਚੱਲ ਰਿਹਾ।
ਬਹੁਤ ਬੁਰੇ ਹਾਲਾਤ ਨੇ ਮੇਰੇ ਵੀਰੋ। ਇਹਨਾਂ ਇਲਾਕਿਆਂ ਦੇ ਅੰਕਲ ਜੀ ਹਰੀ ਜ਼ਮੀਨਾਂ ਲੱਭਣ ਦੀ ਕੋਸ਼ਿਸ਼ ਕਰਦੇ ਪਏ ਨੇ, ਪਰ ਕਿੱਥੋਂ। ਸਾਈਡ ਤੋਂ ਚੱਲੋ ਵੀਰੇ ਮਾੜਾ ਜਿਹਾ ਕੰਢਾ। ਬਹੁਤ ਬੁਰੇ ਹਾਲਾਤ ਨੇ ਮੇਰੇ ਵੀਰੋ। ਲਾਈਵ ਤੁਹਾਨੂੰ ਆਪਾਂ ਰਿਪੋਰਟ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਸਤਿ ਸ਼੍ਰੀ ਅੰਕਲ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਸ਼ਮਬੀਰ ਸਿੰਘ ਹੈ, ਪੁੱਤਰ ਗੁਰਦਿੱਤ ਸਿੰਘ, ਪਿੰਡ ਸੁਲਤਾਨ ਵਾਲਾ ਜੀ।
ਅਸੀਂ ਐਕਚੁਅਲੀ ਅੱਜ ਗੇੜਾ ਮਾਰਨ ਆਏ ਸੀ ਇੱਧਰ ਪੈਲੀਆਂ 'ਚ। ਅਸੀਂ ਕਿਹਾ ਚਲੋ ਮਾਹੌਲ ਵੇਖ ਕੇ ਉਹਨੇ ਤੁਸੀਂ ਸਾਨੂੰ ਸਵੇਰ ਸਵੇਰ ਟੱਕਰ ਪਏ ਹੋ।
ਹਾਂਜੀ।
ਇਹ ਕਿਹੜੇ ਇਲਾਕੇ 'ਚ ਆਪਾਂ ਖੜੇ ਆ?
ਇਹ ਜੀ ਆਪਾਂ ਇਸ ਟਾਈਮ ਜਾਮਾ ਮੇਗਾ ਦੇ ਇਲਾਕੇ 'ਚ ਖੜ੍ਹੇ ਹਾਂ, ਜਿੱਥੇ ਇਹ ਆਪਾਂ ਮੌਜੂਦਾ ਖੜ੍ਹੇ ਹਾਂ।
ਠੀਕ ਆ, ਠੀਕ ਆ ਜੀ,
ਇਹ ਰਕਬਾ ਜਾਮਾ ਮੇਗੇ ਦਾ, ਲੇਕਿਨ ਜਿਹੜੇ ਇਹ ਪਿੰਡ ਹੈ ਬੇਚਰਾਗ, ਬਾਕੀ ਵਸਨੀਕ ਜਿਸ ਤਰ੍ਹਾਂ ਸੁਲਤਾਨ ਵਾਲਾ, ਕਾਮਲ ਵਾਲਾ, ਇਸ ਤਰ੍ਹਾਂ ਲੋਕ ਰਹਿੰਦੇ ਨੇ ਤੇ ਜ਼ਮੀਨਾਂ ਉਹਨਾਂ ਕੋਲ ਇੱਥੇ ਨੇ ਜਾਮਾ ਮੇਗਾ 'ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਫਿਰ ਦਰਿਆ ਸ਼ੁਰੂ ਤੋਂ ਹੀ ਇੱਥੇ ਵਗਦਾ ਪਿਆ ਕਿ ਹੁਣ ਇੱਥੇ ਤੁਸੀਂ ਜ਼ਮੀਨਾਂ ਲੱਭਣ ਦੀ ਕੋਸ਼ਿਸ਼ ਕਰਦੇ ਪਏ ਹੋ?
ਨਹੀਂ ਜੀ, ਇਹ ਦਰਿਆ ਇੱਥੋਂ ਅੱਗੇ ਕਾਫੀ ਦੂਰ ਵਗਦਾ ਸੀਗਾ।
ਠੀਕ ਹੈ ਜੀ,
ਇਹ ਨਾ ਕਾਫੀ ਇੱਥੋਂ ਮੰਨ ਲਓ ਵੀ ਕਿਲੋਮੀਟਰ ਅੱਗੇ ਸੀਗਾ।
ਠੀਕ ਹੈ ਜੀ,
ਇਹ ਪਤਾ ਨਹੀਂ ਕੋਈ ਕਿਸਮਤ ਮਾੜੀ ਹੈ, ਜਿਸ ਤਰ੍ਹਾਂ ਮਤਲਬ ਉਹ ਸਾਹਮਣੇ ਦਿਖਾਈ ਦੇ ਰਿਹਾ ਜੀ, ਉੱਥੋਂ ਸਿੱਧਾ ਦਰਿਆ ਨੇ ਇੱਧਰ ਟੱਕਰ ਮਾਰ ਕੇ ਆਹ ਜ਼ਮੀਨਾਂ ਸਾਰੀਆਂ ਜਿੰਨੀਆਂ ਵੀ ਨਾ ਇਹ ਸਾਰੀਆਂ ਲੈ ਗਿਆ ਜੀ।
ਹਾਂਜੀ। ਠੀਕ, ਇਹ ਕਿੰਨੇ ਏਕੜ ਦੇ ਕਰੀਬ ਜਿਹੜੀ ਜ਼ਮੀਨ ਲੈ ਚੁੱਕਾ ਦਰਿਆ ਸਮੇਂ ਵਿੱਚ ਆਪਣੇ?
ਇਹ ਜੀ ਇਸ ਟਾਈਮ ਤਕਰੀਬਨ ਸੱਠ ਤੋਂ ਸੱਤ ਮਤਲਬ ਸੌ ਏਕੜ ਦੇ ਆਸ-ਪਾਸ ਲੈ ਗਿਆ ਜੀ।
ਸੌ ਕਿੱਲਾ ਦੇ ਸੌ ਕਿੱਲਾ ਦੇ ਨੇੜ ਕਾਮਲ ਵਾਲਾ, ਬਾਲਾ, ਮੇ ਜਾਮਾ ਤੇ ਮੁੱਠਿਆਂ ਵਾਲਾ, ਇਹਨਾਂ ਤਿੰਨਾਂ ਚੋਂ ਪਿੰਡਾਂ ਦਾ ਰਕਬਾ ਹੈ।
ਇਹ ਕਿੰਨੇ ਕੁ ਪਰਿਵਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਦਰਿਆ ਦੇ ਵਿੱਚ ਇਸ ਸਮੇਂ ਆ ਚੁੱਕੀਆਂ ਨੇ?
ਇਹ ਜੀ ਮੇਰਾ ਖਿਆਲ ਤਾਂ ਪਰਿਵਾਰ ਬਾਈ ਤੇਈ ਪਰਿਵਾਰ ਹੋਣਗੇ।
ਬਾਈ ਤੇਈ ਪਰਿਵਾਰ, ਕਿਸੇ ਦੀ ਦੋ ਕਿੱਲੇ, ਕਿਸੇ ਦੀ ਪੰਜ ਕਿੱਲੇ, ਕਿਸੇ ਦੀ ਦਸ ਕਿੱਲੇ, ਹਨਾ, ਸਾਰੇ ਅਲੱਗ-ਅਲੱਗ।
ਹਾਂਜੀ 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 ਹਾਂਜੀ। ਜਿਸ ਤਰ੍ਹਾਂ ਹੁਣ ਇਹ ਮੰਨ ਲਓ ਵੀ ਟਰਾਂਸਫਾਰਮ ਸੀਗਾ ਇੱਥੇ, ਆਹ ਸਾਹਮਣੇ ਕੋਠੀ ਦਿਖਾ ਰਹੀ ਹੈ।
ਅੱਛਾ, ਠੀਕ ਹੈ ਜੀ,
ਸਾਡੀ ਜ਼ਮੀਨ 'ਚ ਦੋ ਮੋਟਰਾਂ ਲੱਗੀਆਂ ਸੀ ਅੱਗੇ, ਜਿਸ ਤਰ੍ਹਾਂ ਜਾਮਾ ਮੇਗਾ ਸੋਲਾਂ ਮੁਰੱਬੇ 'ਚ ਅਤੇ ਸਤਾਰਾਂ ਮੁਰੱਬੇ 'ਚ, ਮੰਨ ਲਓ ਅੱਠ ਕਿੱਲੇ ਜ਼ਮੀਨ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਦੋਵਾਂ ਦਾ ਆਹ ਜਿਹੜਾ ਖੰਭਾ ਜਾ ਰਿਹਾ, ਇੱਥੋਂ ਸਾਡਾ ਕਨੈਕਸ਼ਨ ਸੀਗਾ, ਇਹ ਦੋਵੇਂ ਮੋਟਰਾਂ ਚੱਲਦੀਆਂ ਸੀਗੀਆਂ।
ਠੀਕ ਹੈ ਜੀ,
ਉਸ ਤੋਂ ਅੱਗੇ ਉਹ ਰਕਬਾ ਚਾਰ ਕਿੱਲੇ ਪੈ ਜਾਂਦਾ ਮੁੱਠਿਆਂ ਵਾਲੇ 'ਚ।
ਠੀਕ ਹੈ, ਪਰਲਾ ਮੁੱਠਿਆਂ ਵਾਲਾ।
ਹਾਂਜੀ, ਇਸ ਤਰ੍ਹਾਂ ਉਨਾਨਵੇਂ ਨੰਬਰ ਮੁਰੱਬਾ ਹੋ ਗਿਆ ਅਤੇ ਨੱਬੇ ਨੰਬਰ, ਉਨਾਨਵੇਂ 'ਚ ਇੱਕ ਕਿੱਲਾ ਹੋ ਗਿਆ, ਤਿੰਨ ਕਿੱਲੇ ਹੋ ਗਏ ਇਕਾਨਵੇਂ 'ਚ, ਆਪਣੇ ਨੱਬੇ 'ਚ।
ਠੀਕ ਹੈ ਜੀ, ਇਕਾਨਵੇਂ ਚ। ਠੀਕ ਹੈ ਜੀ,
ਅਤੇ ਉੱਥੇ ਸਾਡੀ ਮੋਟਰ ਸੀਗੀ, ਕੋਠੀ ਬੜੀ ਸੋਹਣੀ ਬਣਾਈ ਸੀਗੀ ਆਪਣੀ ਮੋਟਰ ਵਾਸਤੇ, ਫਲ ਫੁੱਲ ਰੱਖਣ ਵਾਸਤੇ, ਮੰਜਾ ਪੀੜਾ ਸਭ ਕੁਝ ਰੱਖਿਆ ਸੀਗਾ ਅਤੇ ਬੜੀ ਵਧੀਆ ਸੀ ਜਗ੍ਹਾ।
ਹਾਂ ਠੀਕ, ਸਾਰਾ ਕੁਝ ਰੁੜ ਗਿਆ। ਹੂੰ,
ਉਹ ਚਾਰੇ ਦੇ ਚਾਰੇ ਕਿੱਲੇ ਹੁਣ ਲੱਭਦੇ ਹਾਂ, ਬਾਅਦ 'ਚ ਪਤਾ ਲੱਗੇਗਾ ਨਿਸ਼ਾਨਦੇਹੀ ਤੋਂ ਕਿ ਹਾਂ ਠੀਕ ਹੈ, ਪਾਣੀ ਉੱਥੇ ਵਗ ਰਿਹਾ ਇਸ ਟਾਈਮ।
ਹਾਂਜੀ, ਠੀਕ ਹੈ ਜੀ।
ਜਦੋਂ ਪਾਣੀ ਖਤਮ ਹੋਏਗਾ ਉਦੋਂ ਪਤਾ ਲੱਗੇਗਾ ਵੀ ਹਾਂ ਸਾਡੀ ਜ਼ਮੀਨ ਕਿੱਥੇ ਹੈ।
ਪਾਣੀ ਤਾਂ ਖਤਮ ਹੋਣ ਦਾ ਕੋਈ ਚਾਂਸ ਨਹੀਂ, ਪਾਣੀ ਤਾਂ ਦਰਿਆ ਹੀ ਵਗਣ ਲੱਗ ਪਿਆ ਜੀ ਇੱਥੇ।
ਦੇਖੋ ਜੀ, ਜਿਸ ਤਰ੍ਹਾਂ ਜਿਗਰੇ ਨਾਲ ਹੀ ਟਾਈਮ ਪਾਸ ਆ।
ਹਾਂ, ਜੇਰੇ ਨਾਲ ਹੀ ਕੰਮ ਤਾਂ ਚੱਲਣਾ। ਹਾਂਜੀ, ਇਹ ਕਿੰਨੇ ਆਪਣੇ ਜੇਕਰ ਪਰਿਵਾਰਾਂ ਨੂੰ ਛੱਡ ਕੇ, ਜਿਵੇਂ ਤੁਸੀਂ ਕਿੰਨੇ ਭਾਈ ਹੋ, ਕਿੰਨੀਆਂ ਤੁਹਾਡੀਆਂ ਜ਼ਮੀਨਾਂ ਭਾਈਆਂ ਦੀਆਂ, ਕਿੰਨੀ ਜ਼ਮੀਨ ਇੱਧਰ ਕਿੰਨੇ?
ਅਸੀਂ ਜਿਸ ਤਰ੍ਹਾਂ ਜੀ ਛੇ ਭਾਈ ਹਾਂ ਅਤੇ ਸਾਡੇ ਕੋਲ ਸਾਰਿਆਂ ਕੋਲ ਢਾਈ ਢਾਈ ਕਿੱਲੇ, ਦੋ ਦੋ ਕਿੱਲੇ, ਇਹ ਸਾਡਾ ਵਧੀਆ ਕੰਮ ਚੱਲੀ ਜਾਂਦਾ ਸੀਗਾ, ਅਸੀਂ ਆਪਦਾ ਗੁਜ਼ਾਰਾ ਕੀਤੀ ਜਾਂਦੇ ਸੀ।
ਠੀਕ ਹੈ ਜੀ। ਆ ਥੋੜ੍ਹੀ ਥੋੜ੍ਹੀ ਜ਼ਮੀਨ ਆਪਦਾ ਗੁਜ਼ਾਰਾ ਸਰਕਲ ਚਲਾਉਣ ਨੂੰ, ਹਨਾ। ਠੀਕ ਹੈ, ਚੜ੍ਹਦੀ ਕਲਾ ਸੀਗੀ। ਹਾਂਜੀ, ਤੇ ਇਹਦਾ ਕੋਈ ਹੁਣ ਵਹਾਅ ਕੋਈ ਚੇਂਜ ਹੋ ਸਕਦਾ, ਕੋਈ ਇਹਨੂੰ ਠੱਲ ਪੈ ਸਕਦੀ ਜਿਹੜੀਆਂ ਆਪਣੀਆਂ ਜ਼ਮੀਨਾਂ ਵਿੱਚ ਹੀ ਵੜ ਗਈਆਂ ਹੁਣ?
ਦੇਖੋ ਜੀ, ਇਹ ਤਾਂ ਮੌਕੇ ਦੇ ਹਾਲਾਤ ਦੱਸ ਰਹੇ ਨੇ ਵੀ ਜਦੋਂ ਇੱਕ ਨਾ ਦਰਿਆ ਪੈ ਜੇ, ਕੱਢ ਬੰਨਣੀ ਔਖੀ ਹੋ ਜਾਂਦੀ ਤੇ ਦਰਿਆ ਨੂੰ ਤਾਂ ਨੱਕਾ ਲਾਉਣਾ ਬੜਾ ਔਖਾ ਹੋ ਜਾਂਦਾ।
ਦਰਿਆ ਨੂੰ ਨੱਕਾ ਲਾਉਣਾ ਔਖਾ। ਇਹ ਫਿਰ ਕਹਿਣ ਦਾ ਮਤਲਬ ਜਿਹੜੀ ਪਰਲੀ ਪਾਸੇ ਮਿੱਟੀ ਸਾਰੀ ਪਈ ਆ, ਦਰਿਆ ਉਧਰ ਉਸ ਪਾਸੇ ਸੀਗਾ?
ਦਰਿਆ ਉਸ ਅੱਗੇ ਸੀਗਾ ਜੀ,
ਹਾਂਜੀ ਹਾਂਜੀ, ਉਹ ਤੋਂ ਅੱਗੇ ਵੀ ਸੀ।
ਅੱਛਾ, ਉਦੋਂ ਪਰਲੇ ਸੀਗਾ।
ਉਹ ਸਾਹਮਣੇ ਅੱਗੇ ਸੀਗਾ, ਟਾਪੂ ਚੌਂਕੀ ਦੇ ਥੱਲੇ ਜਾ ਰਿਹਾ ਸੀਗਾ।
ਉਹ ਪਰੇ ਰੁੱਖ ਜਿਹੜੇ ਆ, ਪਰਲੇ
ਠੀਕ ਹੈ ਜੀ,
ਹਾਂਜੀ।
ਰੁੱਖ ਉਹ ਕੰਢੇ ਤੇ ਸੀ।
ਠੀਕ ਹੈ ਜੀ। ਇਹ ਹੁਣ ਉਸ ਪਾਸੇ ਫਿਰ ਦਰਿਆ ਹੈ ਨਹੀਂਗਾ ਤੇ ਉਧਰ ਹੀ ਫਾੜ ਹੈਗੀ ਇੱਕ।
ਨਹੀਂ ਜੀ, ਉਹ ਹੁਣ ਸਾਰਾ ਦਰਿਆ ਇਸ ਸਾਈਡ ਆ ਗਿਆ,
ਨਾ ਜੀ ਨਾ, ਇਸ ਪਾਸੇ ਉਧਰ ਰੇਤਾ ਚੜੀ ਆ,
ਓਏ ਹੋਏ ਹੋਏ।
ਉਧਰ ਬਿਲਕੁਲ ਬੰਦ ਹੋ ਗਿਆ ਜੀ।
ਸਾਰੇ ਇਲਾਕੇ ਰੇਤਾ ਰੇਤਾ ਇੱਧਰ ਚੱਲ।
ਇਹ ਉਧਰ ਫਿਰ ਪਾਰਲਾ ਮੁੱਠਿਆਂ ਵਾਲਾ ਉਧਰ ਪੈਂਦਾ।
ਹਾਂਜੀ
ਇਹ ਪਾਰਲਾ ਮੁੱਠਿਆਂ ਵਾਲਾ ਉਧਰ ਪੈ ਗਿਆ।
ਠੀਕ ਹੈ ਜੀ। ਇਹ ਇੱਥੇ ਇੱਥੇ ਕੀ ਆਪਣੀ ਫੌਜ ਦੀ
ਇਹ ਆਪਣੀ ਬੀ ਐਸ ਐਫ ਦੀ ਟਾਪੂ ਚੌਂਕੀ ਹੈ ਜੀ।
ਟਾਪੂ ਚੌਂਕੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ।
ਠੀਕ ਆ। ਤੇ ਇੱਥੋਂ ਮੁੱਠਿਆਂ ਵਾਲਾ ਪਰਲਾ ਜਿਹੜਾ ਕਿੰਨੀ ਕੁ ਦੂਰ ਰਹਿ ਜਾਂਦਾ?
ਇੱਥੋਂ ਮੁੱਠਿਆਂ ਵਾਲਾ ਕਰੀਬ ਦੋ ਢਾਈ ਕਿਲੋਮੀਟਰ, ਦੋ ਤੋਂ ਢਾਈ ਕਿਲੋਮੀਟਰ ਅੱਗੇ
ਮਤਲਬ ਕਿ ਬੰਨ ਹੋਊਗਾ ਨਾ ਉਧਰਲੇ ਪਾਸੇ ਨਾ,
ਹਾਂਜੀ, ਉਹ ਡਰੇਨ।
ਡਰੇਨ ਆ,
ਡਰੇਨ ਆਪਾਂ ਕਹਿ ਦਿੰਦੇ ਜਿਹਨੂੰ।
ਹਾਂਜੀ
ਡਰੇਨ ਵਾਲਾ ਬੰਨ ਤੁਸੀਂ ਬੰਨ੍ਹਿਆ, ਨਾਲ ਹੀ ਮੁੱਠਿਆਂ ਵਾਲਾ ਬੈਠਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਕੋਈ ਬਹਿਕਾਂ 'ਚ ਬੈਠੇ ਨੇ ਅੱਗੇ, ਉਹਨਾਂ ਦੀ ਜ਼ਮੀਨਾਂ ਸਾਰੀਆਂ ਇੱਧਰ ਅਗਲੇ ਰਕਬੇ 'ਚ ਪੈ ਜਾਂਦੀਆਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣਾ ਜਿਹੜਾ ਸੁਲਤਾਨ ਵਾਲਾ ਆਪਣੀ ਰਿਹਾਇਸ਼ ਇੱਧਰ ਹੈ ਤੇ ਬਾਕੀ ਜ਼ਮੀਨਾਂ ਆਪਣੀਆਂ ਸਾਰੀਆਂ, ਜਿਸ ਤਰ੍ਹਾਂ ਟਾਪੂ ਚੌਂਕੀ ਦਾ ਏਰੀਆ ਹੋ ਗਿਆ, ਕੁਲਵੰਤ ਦਾ ਚੌਂਕ ਏਰੀਆ ਹੋ ਗਿਆ, ਇਹ ਸਾਰਾ ਇਲਾਕਾ ਆਪਣਾ ਪੈ ਜਾਂਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਆਹ ਸਾਨੂੰ ਜ਼ਮੀਨਾਂ ਇੱਥੇ ਫਿਰ ਹੁਣ ਇੱਥੇ ਕਿਸੇ ਸਮੇਂ ਤੁਸੀਂ ਆਪਣਾ ਝੋਨਾ ਲਗਾਉਂਦੇ ਰਹੇ ਹੋ, ਆਪਣੀਆਂ ਕਣਕਾਂ ਬੀਜਦੇ ਰਹੇ ਹੋ, ਆਹ ਜ਼ਮੀਨ ਉਹੀ ਜ਼ਮੀਨਾਂ ਨੇ ਫਿਰ ਇਹ
ਹਾਂਜੀ ਹਾਂ
ਇਹ ਉਹੀ ਜ਼ਮੀਨ ਆ ਜਿੱਥੇ ਅਸੀਂ ਰਾਹ ਵੀ ਸਾਡਾ ਚੱਲਦਾ ਸੀਗਾ ਸਿੱਧਾ, ਇਹੀ ਰਾਹ ਜਿਹੜਾ ਜਾ ਰਿਹਾ ਇਹ ਸਾਡੀ ਖੇਤ ਨੂੰ ਜਾਂਦਾ ਸੀਗਾ।
ਆਪਦੀ ਖੇਤੀ ਕੀਤੀ। ਠੀਕ ਹੈ ਜੀ, ਠੀਕ ਆ।
ਹਾਂਜੀ।
ਇਸ ਹਿਸਾਬ ਨਾਲ ਤੇ ਫਿਰ ਇਹ ਅਜੇ ਢਾਹ ਹੋਰ ਲੱਗੀ ਹੋਈ ਇਹਨੂੰ।
ਹਾਂਜੀ, ਢਾਹ ਲੱਗੀ।
ਢਾਹ ਲੱਗੀ ਹੈ ਜੀ, ਬਿਲਕੁਲ ਢਾਹ ਲੱਗੀ।
ਇਹਦਾ ਇਹਦਾ ਆਪਾਂ ਇਹਦੀ ਰੋਕਥਾਮ ਕਿਵੇਂ ਕਰ ਸਕਦੇ? ਕੋਈ ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ ਕੋਈ ਇੱਥੇ ਇਸ ਜਗ੍ਹਾ ਤੇ ਆਪਣੀ ਹੈਲਪ ਕਰ ਸਕਦਾ, ਜ਼ਮੀਨ ਨੂੰ ਢਾਹ ਲੱਗਣੋਂ ਜਿਹੜੀ ਥੋੜੀ ਰੁਕ ਜਾਵੇ, ਕਿ ਅਗਲੇ ਪਾਸੋਂ ਕੋਈ ਮੋੜ ਮੂੜ ਪੱਜਾ ਜਾਵੇ, ਕੋਈ ਨੋਜ ਨੂੰ ਚਲਾਈ ਜਾਵੇ ਕੋਈ ਸਿਸਟਮ?
ਦੇਖੋ ਜੀ ਦੇਖੋ ਜੀ ਇਸ ਤਰ੍ਹਾਂ ਕਿ ਸਰਕਾਰ ਨੂੰ ਬੇਨਤੀ, ਜਿਸ ਤਰ੍ਹਾਂ ਵੱਡੇ ਵੱਡੇ ਸਟੱਡ ਲਾਏ ਜਾਣ ਜਿਹੜੇ ਕਿ ਗਾਂਹ ਜਾ ਕੇ ਇਹਦਾ ਰੁੱਖ ਬਦਲੀ ਕਰਨ, ਤੇ ਜਿਸ ਤਰ੍ਹਾਂ ਬੰਨ੍ਹ ਦੀ ਕੋਈ ਵਿਵਸਥਾ ਕਰਕੇ ਅੱਗੇ ਪੱਥਰ ਲੱਗ ਜੇ, ਕਿਉਂਕਿ ਜਿਹੜਾ ਇਹ ਇਲਾਕਾ ਸਾਰਾ ਬਚਦਾ ਫਿਰ ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਇਲਾਕਾ ਨਹੀਂ ਬਚਦਾ ਫਿਰ ਇਹ ਵੱਡਾ ਬੰਨ੍ਹ ਜਿਹੜਾ ਫਿਰੋਜ਼ਪੁਰ ਨੂੰ ਜਾ ਰਿਹਾ ਆਪਣੇ ਆਪਣੇ ਹਰੀਕੇ ਤੋਂ ਫਾਜ਼ਿਲਕਾ ਨੂੰ, ਉਹਦੇ 'ਚ ਸਿੱਧਾ ਜਾ ਟੱਕਰੂਗਾ, ਕਿਉਂਕਿ ਇੱਥੇ ਜਿਵੇਂ ਜਿਵੇਂ ਜਾਵਾਂ ਗਰਾਊਂਡ ਨੀਵਾਂ ਹੁੰਦਾ ਜਾਵੇਗਾ ਤੇ ਇੱਥੇ ਤਾਂ ਅਜੇ ਕੁਛ ਠੀਕ ਹੈ ਫਿਰ ਵੀ।
ਹਾਂਜੀ, ਨੀਵਾਂ ਹਾਂਜੀ ਹੁੰਦਾ ਜਾਣਾ ਜੀ। ਠੀਕ ਹੈ,
ਬਾਕੀ ਚੰਡੀਗੜ੍ਹ ਤੋਂ ਪ੍ਰਸ਼ਾਸਨ ਆਇਆ ਸੀ, ਉਹਨਾਂ ਨੇ ਵੀ ਆਪਣੇ ਜਿਹੜਾ ਪ੍ਰਪੋਜ਼ਲ ਵਿੱਚ ਪਾ ਦਿੱਤਾ ਸੀਗਾ, ਤੇ ਦਿੱਲੀਓਂ ਵੀ ਮੰਤਰੀ ਸਾਹਿਬ ਆਏ ਸੀਗੇ ਜਿਹੜੇ ਕਿ ਡਰੇਨ ਡਿਪਾਰਟਮੈਂਟ ਦੇ ਚੀਫ, ਉਹਨਾਂ ਦੀ ਨੌਲੇਜ ਲੈ ਕੇ ਉਸ ਟਾਈਮ ਪਾਣੀ ਬਹੁਤ ਜ਼ਿਆਦਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕੋਈ ਗੌਰਮੈਂਟ ਜੌਬ ਕਰਦੇ ਹੋ ਜਾਂ ਪਹਿਲਾਂ ਕਰਦੇ ਰਹੇ ਹੋ?
ਮੈਂ ਆਰਮੀ ਚੋਂ ਰਿਟਾਇਰਮੈਂਟ।
ਅਰ ਆਰਮੀ ਚੋਂ ਰਿਟਾਇਰਮੈਂਟ ਹੋਏ ਹੋ।
ਹਾਂਜੀ।
ਠੀਕ ਹੈ ਜੀ। ਫਿਰ ਉਹ ਅਫਸਰਾਂ ਨਾਲ ਚੱਲ ਤੁਹਾਡਾ ਤਾਲਮੇਲ ਬਣ ਕੇ ਜਿਹੜਾ ਇੱਥੇ ਲਿਓ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ।
ਨਹੀਂ ਜੀ, ਉਸ ਟਾਈਮ ਪਾਣੀ ਜ਼ਿਆਦਾ ਸੀਗਾ, ਇੱਥੇ ਕੋਈ ਜਰੀਆ ਨਹੀਂ ਸੀ, ਪਾਣੀ ਦਾ ਵਹਾਅ ਵੀ ਇੰਨਾ ਸੀਗਾ ਕਿ ਪਤਾ ਨਹੀਂ ਕਦੋਂ ਕੋਈ ਕਿਸ਼ਤੀ ਰੁੜ ਜੇ, ਕੁਛ ਰੁੜ ਜੇ।
ਠੀਕ ਹੈ।
ਉਥੋਂ ਪਿੰਡ ਲਾਗੋਂ ਦਿਖਾਇਆ ਸੀ।
ਅੱਛਾ, ਉਧਰੋਂ ਦਿਖਾਇਆ ਇੱਧਰ।
ਉੱਥੋਂ ਹੀ ਔਨ ਗਰਾਊਂਡ ਪਿੰਡ ਦੇ ਕੋਲੋਂ ਮਤਲਬ ਦਿਖਾਇਆ ਸੀਗਾ ਜੀ।
ਹਾਂਜੀ,
ਇੱਧਰ ਨੂੰ ਹੋ ਜਾ ਵੀਰੇ, ਮਾੜੇ ਢਾਹ ਨੀਵੀਂ ਇਸ ਥਾਂ। ਅੱਛਾ, ਠੀਕ ਆ।
ਇਹ
ਹੁਣ ਆਪਾਂ ਵੀ ਆਏ ਆ, ਅਸੀਂ ਆਏ ਤੇ ਟਰੈਕਟਰ ਉੱਥੇ ਸਾਰਾ ਖੁੱਭ ਗਿਆ, ਫਿਰ ਅਸੀਂ ਹੁਣ ਗਾਂਹ ਨੂੰ ਤੁਰ ਕੇ ਆਏ ਆ।
ਹਾਂਜੀ ਹਾਂਜੀ।
ਤੁਸੀਂ ਇੱਧਰ ਦੀ ਸਿੱਧੇ ਗੇੜਾ ਕੱਢ ਲਿਆਉਣਾ ਨਾ।
ਅਸੀਂ ਤਾਂ ਬੇੜੀ ਤੋਂ ਲੰਘੇ ਹਾਂ, ਉਹ ਤੋਂ ਸਿੱਧਾ ਇੱਧਰ ਨੂੰ ਆ ਗਏ ਸੀ।
ਠੀਕ ਹੈ ਜੀ, ਠੀਕ
ਵੇਖੋ ਜੀ, ਓਵਰਫਲੋ ਪਾਣੀ ਹੋਣ ਨਾਲ ਇਸ ਇਲਾਕੇ 'ਚ ਪਾਣੀ ਜਾਂਦਾ ਹੈ।
ਠੀਕ ਹੈ ਜੀ,
ਉਸ ਤਰ੍ਹਾਂ ਜੇ ਵਹਾਅ
ਹਾਂਜੀ।
ਵਹਾਅ ਜੇ ਸਿੱਧਾ ਕੀਤਾ ਜਾਏ ਪਾਣੀ ਦਾ ਤੇ ਇੱਥੇ ਨੋਚਾਂ ਜਾਂ ਕੋਈ ਸਟੱਡ ਵਗੈਰਾ ਲੱਗ ਜਾਣ, ਫਿਰ ਇਹ ਜ਼ਮੀਨਾਂ ਬਣ ਸਕਦੀਆਂ ਨੇ, ਤਾਂ ਉਸ ਤਰ੍ਹਾਂ ਰਹਿੰਦੀ ਦੁਨੀਆ ਤੱਕ ਨਹੀਂ ਇਹ ਬਣ ਸਕਦੀਆਂ ਜਿਹੜੀਆਂ ਅੱਜ ਦਰਿਆ ਨੇ ਖਰਾਬ।
ਹਾਂਜੀ, ਹੂੰ ਨਹੀਂ ਆਹ ਤੇ ਹੁਣ ਆਪਾਂ ਨੂੰ ਦੀਂਦਾ ਇਹਦਾ। ਤੇ ਆਜੋ ਗਾਂਹ ਨੂੰ ਆਜੋ। ਇਹ ਜਿਹੜੀਆਂ ਆਪਾਂ ਚੀਜ਼ਾਂ ਵੇਹਣੇ ਪਏ ਆ, ਇਹ ਤਾਂ ਇਹ ਜ਼ਮੀਨ ਖੁਰਦੀ ਜਾਂਦੀ ਨਾ, ਦਿਨੋਂ ਦਿਨ ਇਹ ਤਾਂ ਖੁਰਦੀ ਜਾਣੀ ਆ। ਇਹ ਤਾਂ ਪਾਣੀ ਮੰਨ ਲਓ ਕਿ ਇੰਨਾ ਵਹਾਅ ਤਾਂ ਲਗਭਗ ਹੁਣ ਮੰਨ ਲਓ ਮੇਰੇ ਹਿਸਾਬ ਨਾਲ ਮੈਨੂੰ ਮੈਸੇਜ ਆ ਤੀਹ ਕੁ ਹਜ਼ਾਰ ਕਿਊਸਿਕ ਪਾਣੀ ਚੱਲਣ ਡਿਆ, ਤੇ ਇਹ ਚੱਲਣ ਡਿਆ ਤਾਂ ਇੰਨਾ ਚੱਲੀ ਜਾਣਾ ਨਾ ਫਿਰ।
ਹਾਂਜੀ ਹਾਂਜੀ, ਚੱਲਣ ਡਿਆ ਜੀ।
ਇਹ ਤਾਂ ਜਦੋਂ ਮੀਂਹ ਪਿਆ ਤੇ ਨੇ ਹੋਰ ਥੱਲੇ ਸੁੱਟ ਦੇਣੀ ਕਰਨੀ ਆ, ਇਹ ਤਾਂ ਕੰਮ ਵਧੇਗਾ ਫਿਰ ਹੈ।
ਹਾਂਜੀ ਹਾਂਜੀ, ਸੁੱਟ ਦੇਣੀ ਕਰਨੀ। ਹਾਂਜੀ,
ਹੁਣ ਆਪਾਂ ਇਸ ਵੀਡੀਓ ਦੇ ਰਾਹੀਂ ਕੀ ਆਪਾਂ ਮਦਦ ਤੁਹਾਡੀ ਕੀ ਕਰ ਸਕਦੇ ਆ, ਕੀ ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਜਾਂ ਸਮਾਜ ਸੇਵੀ ਕੋਈ ਨੋਚ ਨੂਚ ਦਾ ਕਿਵੇਂ ਸਿਸਟਮ, ਕਿੰਨਾ ਖਰਚਾ ਆ ਸਕਦਾ, ਕੀ ਹਿਸਾਬ ਕਿਤਾਬ ਚੱਲਦਾ ਇੱਥੇ? ਕਿਉਂਕਿ ਜ਼ਮੀਨਾਂ ਬੜੀਆਂ ਖਰਾਬ ਹੋਣ ਡਈਆਂ, ਮੈਂ ਮੌਕੇ ਤੇ ਲਾਈਵ ਰਿਪੋਰਟ ਵਾਲੀ ਦੇਖ ਰਿਹਾ ਜੀ।
ਵੇਖੋ ਜੀ, ਹਾਂਜੀ, ਜ਼ਮੀਨਾਂ ਤੇ ਬਹੁਤ ਖਰਾਬ ਹੋ ਰਹੀਆਂ ਸਭ। ਵੇਖੋ, ਇਹੋ ਹੀ ਇੱਕ ਜ਼ਿਮੀਂਦਾਰ ਦੀ ਰੋਟੀ ਹੈ ਜ਼ਮੀਨ ਵਿੱਚੋਂ ਹੀ, ਹੋਰ ਇਹਦਾ ਕੋਈ ਇਹਦੇ ਕੋਲ ਧੰਦਾ ਨਹੀਂ ਗਾ।
ਹਾਂਜੀ। ਹਾਂਜੀ। ਹਾਂਜੀ।
ਜਿਹਦੀ ਜ਼ਮੀਨ ਖਰਾਬ ਹੋ ਜਾਏ ਫਿਰ ਉਹ ਦੱਸੋ ਕੀ ਕਰੂਗਾ?
ਹਾਂਜੀ ਹਾਂਜੀ
ਉਹਦੇ ਤੇ ਹਾਲਾਤ ਮਾੜੇ ਹੀ ਦਿਨੋਂ ਦਿਨ ਹੁੰਦੇ ਜਾਣਗੇ।
ਹਾਂਜੀ।
ਇਸ ਕਰਕੇ ਬੇਨਤੀ ਹੈ।
ਉਹ ਉਹ ਵੀਰ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਓ ਜਿਹੜੀ ਢਾਹ ਕਿੰਨੇ ਵੱਡੇ ਪੱਧਰ ਤੇ ਇੱਕੇਦਮ ਜਿਹੜੀ ਡਿੱਗੀ ਆ। ਨੇੜੇ ਕਰਕੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਮਿੱਟੀ ਉਹ ਕਿੰਨੀ ਜ਼ਿਆਦਾ ਡਿੱਗੀ ਆ ਇੱਕੇ ਵਾਰ। ਤੇ ਮੈਂ ਵੀਰ ਨੂੰ ਕਹਿੰਦਾ ਥੋੜਾ ਸਾਈਡ ਤੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜੀ ਇਹ ਖੱਡਾਂ ਪਈਆਂ ਹੋਈਆਂ ਨੇ ਮਿੱਟੀ ਥੱਲੇ ਜਿਹੜੀ ਡਿੱਗ ਸਕਦੀ ਆ ਕਿਸੇ ਵੇਲੇ ਵੀ। ਸੋ ਦੇਖਦਿਆਂ ਦੇਖਦਿਆਂ ਹੀ ਆਪਣੇ ਜਿਹੜੀ ਇਹ ਢਾਹ ਡਿੱਗੀ ਆ, ਮਿੱਟੀ ਡਿੱਗੀ ਆ। ਲਗਾਤਾਰ ਜਿਹੜੀਆਂ ਜ਼ਮੀਨਾਂ ਨੇ ਉਹ ਮੇਰੇ ਵੀਰੋ ਖਰਾਬ ਹੋ ਰਹੀਆਂ ਨੇ ਲਗਭਗ। ਜੇਕਰ ਆਪਾਂ ਗੱਲ ਕਰੀਏ, ਮੈਂ ਜਿਹੜੇ ਇਲਾਕੇ 'ਚ ਫਿਰਦਾ ਇੱਥੋਂ ਦੀ ਵੀ ਗੱਲ ਕਰਦਾ, ਪੰਜਾਬ ਲੈਵਲ ਤੇ ਜੇ ਗੱਲ ਕਰੀਏ ਹਰੀਕਿਆ ਦੇ ਦੋਨਾਂ ਪਾਸੇ ਜਿਹੜਾ ਵੱਡੇ ਪੱਧਰ ਤੇ ਜ਼ਮੀਨਾਂ ਨੂੰ ਢਾਹ ਲੱਗੀ ਹੋਈ ਆ, ਬੰਨਾਂ ਨੂੰ ਢਾਹ ਲੱਗੀ ਆ, ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਟੋਏ ਪੈ ਚੁੱਕੇ ਨੇ, ਰੇਤਾ ਪੈ ਚੁੱਕੀ ਆ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਜਗ੍ਹਾ ਤੇ ਆ ਕੇ ਜਿਹੜੀ ਤੁਸੀਂ ਆਪਣੀ ਸੇਵਾ ਉਹ ਜ਼ਰੂਰ ਕਰੋ। ਬਾਕੀ ਤੁਸੀਂ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਇੱਕ ਦੋ ਬੋਲ ਦਿਓ, ਜਿਹੜੇ ਆਪਣੇ ਉਹ ਦੂਸਰੇ ਅੰਕਲ ਜੀ ਦਾ ਕਿੰਨਾ ਨੰਬਰ ਸੀਗਾ, ਆਪਣਾ ਬੋਲ ਦਿਓ ਤੁਸੀਂ।
ਅਠਾਨਵੇਂ ਇੱਕ ਸੰਤਾਲੀ,
ਇਹ ਕਿੰਨਾ ਨੰਬਰ ਹੈ ਉਹ ਅੰਕਲ ਜੀ ਦਾ?
ਅਠਾਨਵੇਂ ਇੱਕ ਸੰਤਾਲੀ, ਹਾਂਜੀ, ਅਠਾਨਵੇਂ ਇੱਕ ਸੰਤਾਲੀ ਉੱਨੀ ਇੱਕ ਸਤੱਤਰ।
ਦੱਸਿਓ ਕਿੰਨਾ। ਠੀਕ ਹੈ ਜੀ। ਅਠਾਨਵੇਂ ਇੱਕ ਸੰਤਾਲੀ ਉੱਨੀ ਇੱਕ ਸਤੱਤਰ। ਕੀ ਨਾਮ ਜੀ?
ਸ਼ਮਬੀਰ ਸਿੰਘ।
ਸਰਦਾਰ ਸ਼ਮੀਰ ਸਿੰਘ।
ਹਾਂਜੀ।
ਇੱਕ ਨੰਬਰ ਹੋਰ ਬੋਲ ਦਿਓ ਜੀ।
ਇਹ ਚੁਰਾਨਵੇਂ ਇਕਹੱਤਰ
ਚੁਰਾਨਵੇਂ ਇੱਕ ਇਕਹੱਤਰ ਜ਼ੀਰੋ ਅਠਾਰਾਂ ਇਕਹੱਤਰ।
ਜ਼ੀਰੋ ਅਠਾਰਾਂ ਇਕਹੱਤਰ। ਉਹਨਾਂ ਦੇ ਦੋਨੋਂ ਨੰਬਰ ਨੇ।
ਇਹ ਉਹਨਾਂ ਦੇ ਦੋਨੋਂ ਨੰਬਰ ਕੇ ਲੱਗਦੇ ਨੇ ਰੇਂਜ ਰੂੰਜ ਕਰਕੇ, ਹਨਾ?
ਹਾਂਜੀ ਹਾਂਜੀ,
ਤੇ ਇੱਥੇ ਤੁਹਾਨੂੰ ਇਸ ਨੰਬਰਾਂ ਤੇ ਅਚਾਰ ਦੀ ਵੀ ਲੋੜ ਪਵੇਗੀ, ਕਿਉਂਕਿ ਜ਼ਮੀਨਾਂ ਮੈਂ ਵੇਖੀ ਨਾ ਸਾਰੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਨੇ।
ਹਾਂ ਹਾਂ, ਖਤਮ ਹੋ ਚੁੱਕੇ ਹਨ ਜੀ।
ਚਾਰ ਦੀ ਲਗਾਤਾਰ ਆਪਾਂ ਨੂੰ ਇਹ ਲੋੜ ਪਊ, ਕਿਉਂਕਿ ਫਸਲਾਂ ਖਰਾਬ ਹੋ ਗਈਆਂ, ਆਪਣੇ ਚਾਰੇ ਖਤਮ ਹੋ ਗਏ, ਤੂੜੀ ਖਤਮ ਹੋ ਗਈ।
ਪ ਪੱਠੇ ਆਏ ਨਹੀਂ ਗੇ। ਹਾਂਜੀ ਹਾਂਜੀ ਹਾਂਜੀ
ਬਾਕੀ ਮੈਂ ਨਾ ਚਲੋ ਵੀਡੀਓ ਦੇ ਸਟਾਰਟ 'ਚ ਵੀ ਕਹਿ ਤਾ ਕਿ ਤੁਹਾਡਾ ਇਲਾਕਾ ਹੈਗਾ ਪਰਲੇ। ਵੀਰ ਨੂੰ ਕਹਿਣਾ ਜ਼ੂਮ ਕਰਕੇ ਦਿਖਾਓ, ਦੇਖੋ ਕਿੰਨੀਆਂ ਵੱਡੀਆਂ ਜਿਹੜੀਆਂ ਧੜਾਂ ਨੇ ਉਹ ਡਿੱਗ ਰਹੀਆਂ ਲਗਾਤਾਰ ਵੀਡੀਓ ਦੇ ਵਿੱਚ ਵੀ। ਸੋ ਜਿਹੜਾ ਤੁਹਾਡਾ ਇਲਾਕਾ ਹੈ ਉਹ ਸੁੱਕੇ ਥਾਂ ਤੇ ਆ।
ਹਾਂਜੀ ਹਾਂਜੀ, ਪਿੰਡ ਸਾਡਾ ਸੁੱਕੇ ਥਾਂ 'ਤੇ।
ਉਹਦੇ 'ਚ ਕੀ ਹੁੰਦਾ ਹੈ ਕਿ ਸਮਾਜ ਸੇਵੀ ਜਿਹੜੇ ਆਉਂਦੇ ਉਹ ਕਹਿੰਦੇ ਕਿ ਸ਼ਾਇਦ ਯਾਰ ਇਹ ਸੁੱਕੇ ਥਾਂ ਤੇ ਬੈਠੇ, ਇਹਨਾਂ ਨੂੰ ਲੋੜ ਹੀ ਨਹੀਂ ਹੈਗੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹਾਂਜੀ ਹਾਂਜੀ, ਇਸ ਹਿਸਾਬ ਨਾਲ ਕੋਈ ਸਾਨੂੰ ਕੁਛ ਮਿਲਿਆ ਨਹੀਂ ਇੱਧਰ।
ਇਸ ਚੀਜ਼ ਦੀ ਬਹੁਤ ਪ੍ਰੋਬਲਮ ਪੈਂਦੀ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂ ਫਸਲਾਂ ਇੱਧਰ ਬਰਬਾਦ ਹੋ ਗਈਆਂ ਤਾਂ ਸਾਨੂੰ ਕਹਿੰਦੇ ਤੁਸੀਂ ਸੁੱਕੇ ਥਾਂ 'ਤੇ ਤੁਹਾਨੂੰ ਕੀ ਦੇਈਏ।
ਹਾਂਜੀ, ਜ਼ਮੀਨਾਂ ਵੀ ਖਰਾਬ ਹੋ ਗਈਆਂ, ਜ਼ਮੀਨਾਂ ਦੇ ਗਾਂਹ ਕੋਈ ਹੈ ਹੀ ਨਹੀਂ ਸਿਸਟਮ ਬਣਦਾ।
ਹਾਂਜੀ ਹਾਂਜੀ, ਨਹੀਂ, ਹਾਂਜੀ ਹਾਂਜੀ, ਨਾ ਜੀ, ਉਮੀਦ ਹੀ ਕੋਈ ਨਹੀਂ ਜੀ। ਹਾਂਜੀ।
ਹੂੰ।
ਹੋਰ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਵੇਖੋ ਜੀ, ਕੁਛ ਜ਼ਮੀਨਾਂ ਡਿੱਗੀਆਂ ਨੂੰ ਅੱਜ ਤੀਹ ਸਾਲ ਹੋ ਗਏ, ਉਹ ਅੱਜ ਤੱਕ ਨਹੀਂ ਬਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਬਣਨ ਦਾ ਸਿਰਫ ਇਹੋ ਕਾਰਨ ਹੈ, ਆਹ ਜਿਹੜੀਆਂ ਜ਼ਮੀਨਾਂ ਓਵਰਫਲੋ ਪਾਣੀ ਹੋਣ ਕਰਕੇ, ਉੱਚਾ ਪਾਣੀ ਹੋਣ ਕਰਕੇ ਇਹਨਾਂ ਜ਼ਮੀਨਾਂ 'ਚ ਪਾਣੀ ਆਉਂਦਾ ਹੈ।
ਠੀਕ ਹੈ ਜੀ।
ਉਹੀ ਜੇ ਬੰਨ ਲਗਾਇਆ ਜਾਏ, ਨਾਲ ਨੋਚ ਨੋਚ ਜਾਂ ਸਟੱਡ ਕਾਇਮ ਕੀਤੇ ਜਾਣ ਤੇ ਇਹ ਜ਼ਮੀਨਾਂ ਫਿਰ ਬਣ ਸਕਦੀ।
ਹਾਂਜੀ, ਠੀਕ ਹੈ ਜੀ। ਸੋ ਹੋ- ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਹੈ ਜੀ, ਵਧੀਆ। ਉਹ ਟਾਪੂ ਚੌਂਕੀ ਖੜੀ।
ਠੀਕ ਹੈ ਵੀਰ ਨੂੰ ਉਹਨੂੰ ਜ਼ੂਮ ਕਰਕੇ ਦਿਖਾਓ।
ਹਾਂਜੀ, ਸਾਡੇ ਜਿਹੜੇ ਅਸੀਂ ਪੰਜ ਭਾਈ ਹੈ, ਇਹ ਦਲੀਪ ਸਿੰਘ ਲੜਕਾ, ਛੇਵਾਂ ਮਹਿੰਦਰ ਸਿੰਘ ਹੈ, ਛੇ ਭਾਈ ਹੈ, ਪੰਜ ਤੇ ਛੇਵਾਂ ਲੜਕਾ ਦਲੀਪ ਸਿੰਘ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਜ ਕਿੱਲੇ ਰਕਬਾ ਜਿੱਥੇ ਉਹ ਰੇਤਾ ਚਿਲਕ ਰਿਹਾ ਹੈ, ਇਹ ਅੱਗੇ ਨੇ ਦਰਿਆ ਨੇ ਨਦੀ ਨੇ ਘੇਰਿਆ, ਉੱਥੇ ਕੁਛ ਨਹੀਂ ਹੁੰਦਾ।
ਹਾਂਜੀ
ਟਰਾਂਸਫਾਰਮ ਉਹ ਜਿਹੜਾ ਸਾਹਮਣੇ ਖੜਾ ਖੰਭਾ, ਉਹ ਖੜਾ ਟਰਾਂਸਫਾਰਮ ਹੈ ਉਸ ਜ਼ਮੀਨ ਵਾਸਤੇ, ਉਹ ਵੀ ਜ਼ਮੀਨ ਬਰਬਾਦ ਹੈ।
ਹਾਂਜੀ, ਖੰਭਾ। ਹਾਂਜੀ, ਠੀਕ ਹੈ ਜੀ।
ਇਹ ਅੱਠ ਕਿੱਲੇ ਇਹ ਵੀ ਬਰਬਾਦ ਹੋ ਗਈ, ਚਾਰ ਕਿੱਲੇ ਉਹ ਵੀ ਬਰਬਾਦ ਹੋ ਗਈ।
ਠੀਕ ਹੈ ਜੀ।
ਆਹ ਜਿਹੜਾ ਰਕਬਾ ਹੈ ਇਹ ਪਿੰਡ ਮੁੱਠਿਆਂ ਵਾਲੇ ਚ, ਉਹ ਜਿਹੜੇ ਰੁੱਖ ਦੀ ਦੇ ਇਹ ਜਾਏਗਾ ਚਾਰ ਕਿੱਲੇ ਵਿੱਚ ਨਦੀ ਦੇ ਜ਼ਮੀਨ ਜਿਹੜੀ ਹੁਣ ਗਿਰੀ ਹੈ।
ਠੀਕ ਹੈ ਜੀ।
ਇੱਕ ਬਰਾਂਡਾ ਹੈ, ਇੱਕ ਨਲਕਾ ਲੱਗਿਆ, ਦੋ ਤਿੰਨ ਮੰਜੇ ਇੱਥੇ।
ਠੀਕ ਹੈ ਜੀ।
ਸਾਡਾ ਪੜਾਅ ਤਗੜਾ ਸੀ, ਇੱਕ ਰੁੱਖ ਬੜਾ ਤਗੜਾ ਸੀ, ਉਹ ਵੀ ਜਦੋਂ ਡਿੱਗਿਆ ਉਦੋਂ ਖਿੱਚ ਪਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਉਹ ਸਾਰਾ ਮੁੜ ਕੇ ਜ਼ਿਆਦਾ ਰੁੜ ਗਿਆ ਸਾਰਾ।
ਹਾਂਜੀ, ਸਾਰਾ ਹੀ।
ਹੂੰ।
ਫਿਰ ਇਹ ਕੋਈ ਇਹ ਅੱਜ ਰੋਟੀ ਦਾ ਮਸਲਾ ਹੈ, ਇਹ ਅੱਜ ਚਲੇ ਗਿਆ।
ਹਾਂਜੀ ਹਾਂਜੀ। ਹਾਂਜੀ।
ਹੁਣ ਤਾਂ ਪਰਮਾਤਮਾ ਹੈ ਜਾਂ ਕਿ ਵੀਰ ਸਾਥ ਦੇਣਗੇ, ਸਾਡੀ ਇਹੋ ਬੇਨਤੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਹਾਂਜੀ।
ਸੋ ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਤੁਸੀਂ ਆਪਣਾ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਤੇ ਇਹਨਾਂ ਪਰਿਵਾਰਾਂ ਦੀ ਜਿਹੜੀ ਤੁਸੀਂ ਬਾਂਹ ਜਰੂਰ ਫੜੋ। ਤੁਹਾਨੂੰ ਪਤਾ ਕਿ ਆਪਾਂ ਗਰਾਊਂਡ ਲੈਵਲ ਤੇ ਤੁਹਾਨੂੰ ਜਿਹੜੀ ਵੀ ਰਿਪੋਰਟ ਦਿੰਨੇ ਆ, ਉਹ ਗਰਾਊਂਡ ਲੈਵਲ ਤੇ ਜਿਹੜੀ ਰਿਪੋਰਟ ਉਹ ਦੇਣ ਦੀ ਕੋਸ਼ਿਸ਼ ਕਰਦੇ ਆ। ਸੋ ਵੀਰ ਨੂੰ ਕਹਿੰਦਾ ਥੋੜਾ ਜਿਹਾ ਸਾਈਡ ਤੇ ਹੋ ਕੇ ਆਹ ਜਿਹੜੀ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ। ਆ ਸਾਡੇ ਜਿਹੜੇ ਖੜਿਆ ਖੜਿਆ ਜਿਹੜੀ ਆਹ ਜਿਹੜੀ ਧਾੜ ਆ ਮਿੱਟੀ ਦੀ, ਇਹ ਹੁਣੇ ਡਿੱਗੀ ਆ। ਸੋ ਵੀਡੀਓ ਮੇਰੇ ਵੀਰੇ ਜਰੂਰ ਸ਼ੇਅਰ ਕਰਿਓ, Sukh Lattia YouTube channel subscribe ਕਰ ਲਓ। ਆਪਾਂ ਤੁਹਾਨੂੰ ਪਲ ਪਲ ਦੀ ਰਿਪੋਰਟ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।